ਅਸਨੋ ਹੀ ਬੜੀ ਵਾਰ ਐਂਟੀਮੈਟ ਵੀ ਦੇਏ ਆ ਕਹਿ ਵੀ ਆ ਬੇਨਤੀ ਵੀ ਕਰ ਆਏ ਆ ਪਰ ਉਹ ਆਉਂਦੇ ਆ ਮਾੜਾ ਮੋਟਾ ਲੇਪਾ ਪੂੰਚੀ ਕਰਕੇ ਤੇ ਚਲੇ ਜਾਂਦੇ ਆ ਅਸਨੋ ਹੀ ਬੜੀ ਵਾਰ ਐਂਟੀਮੈਟ ਵੀ ਦੇਏ ਆ ਕਹਿ ਵੀ ਆ ਬੇਨਤੀ ਵੀ ਕਰ ਆਏ ਆ ਪਰ ਉਹ ਆਉਂਦੇ ਆ ਮਾੜਾ ਮੋਟਾ ਲੇਪਾ ਪੂੰਚੀ ਕਰਕੇ ਤੇ ਚਲੇ ਜਾਂਦੇ ਆ ਅਸੀਂ ਉਹਨਾਂ ਨੂੰ ਕਹੇ ਠੋਸਾ ਲਗਰੋ ਦੋਨਾਂ ਸਾਈਡਾਂ ਤੇ ਸਾਡੀ ਮਾਰਕੀਟ ਦੇ ਪਾਣੀ ਖੜਾ ਵਾ ਸਾਰੀ ਮਾਰਕੀਟ ਵਾਲੇ ਬੰਦੇ ਜਿਹੜੇ ਆ ਨਾ ਬਹੁਤ ਜਿਆਦਾ ਪਰੇਸ਼ਾਨ ਆ ਮਤਲਬ ਸਵੇਰੇ ਇੰਨਾ ਪਾਣੀ ਸੀ ਵੀ ਇੱਥੇ ਇੱਕ ਹਿਸਾਬ ਦੀ ਨਦੀ ਵਗਣਦੀ ਸੀ ਤਵਾ ਹੀ ਪ੍ਰਸ਼ਾਸਨ ਤੇ ਹੀ ਮੰਗ ਕਰਦੇ ਆ ਵੀ ਸਾਡਾ ਉਹਨਾਂ ਨਾਲ ਕੋਈ ਵਿਵਾਦ ਨਹੀਂ ਸਿਰਫ ਸਾਡਾ ਹੱਲ ਕੀਤਾ ਜਾਵੇ। ਤਾਂ ਖਾਲਸਾ ਵਾਹੀ ਫਤਿਹ ਮੇਰਾ ਨਾਮ ਹਰਜਿੰਦਰ ਸਿੰਘ ਪੰਨੂ ਆ। ਅਸੀਂ ਇੱਥੋਂ ਦੇ ਦੁਕਾਨਦਾਰਾਂ ਤੇ ਦੁਕਾਨਦਾਰ ਵੀ ਕਹਿੰਦੇ ਮੇਰਾ ਗਰਕ ਹੋ ਜਾਦਾ ਸਾਡਾ ਜਿਤਨਾ ਰੋਡ ਦਾ ਬੇੜਾ ਗਰਕ ਹੋ ਜਾਂਦਾ। ਕਿ ਨਾ ਕੋਈ ਗਾਹਕ ਨਾ ਕੋ ਕੋ ਜਿਹੜਾ ਇਧਰੋਂ ਨਾਂ ਦਾ ਉਹ ਵੀ ਇਥੇ ਰੌਲਾ ਪਾਉਂਦਾ ਨਾਂ ਦਾ ਕਿ ਇਥੇ ਕੀ ਵੇਚੇ ਕਲਾ ਨੋਰੀ ਦਾ ਇਤਿਹਾਸਿਕ ਸ਼ਹਿਰ ਆ। ਸ਼ਿਵਾਲਾ ਜੀ ਮੰਦਿਰ ਸਭ ਤੋਂ ਇਤਿਹਾਸਿਕ ਗੰਦਾਬਾਦਰ ਬਾਬਾ ਲਾਲ ਜੀ ਦੀ ਸਮਾਦ ਤੇ ਅਕਬਰ ਦਾ ਤਖਤ ਤੇ ਦੂਰ ਦੂਰ ਤੋਂ ਲੋਕੀ ਕੰਬੇ ਤਾਂ ਕਿ ਦੁਨੀਆ ਇਥੇ ਵੇਖਣ ਆਉਂਦੀ ਹੈ ਸ਼ਹਿਰ ਨੂੰ ਤੇ ਕਹਿੰਦੇ ਕਲਨੌਰ ਦੇ ਇਥੇ ਆ ਸਿਖਸ਼ਾ ਨੂੰ ਵੇਖਣ ਜਾਈਏ ਇੱਥੇ ਆਣ ਕੇ ਕਹਿੰਦੇ ਸ਼ਹਿਰ ਦੇ ਵਿੱਚ ਕੀ ਵੇਖਣਾ ਸ਼ਹਿਰ ਦੇ ਕਲਨੌਰ ਦੇ ਐਂਟਰੀ ਕਰਦੇ ਆ ਕਲਨੌਰ ਦਾ ਗੰਦ ਵੇਖਣਾ ਕਹਿੰਨੇ ਜੋ ਪਾਣੀ ਆ ਔਰ ਸਾਰੇ ਅੱਧਿਓ ਵੱਧ ਸ਼ਹਿਰ ਦਾ ਸੂਭਧਾ ਕੇਂਦਰ ਵੱਲੋਂ ਦੀ ਪਾਣੀ ਆਣ ਕੇ ਨਾਲਾ ਓਵਰਫਲੋ ਹੋ ਜਾ ਰਿਹਾ ਰੋਡ ਦੇ ਵਿੱਚ ਪਾਣੀ ਪੈ ਰਿਹਾ ਮੀਂਹ ਦਾ ਪਾਣੀ ਨਾ ਸਮਝਿਆ ਜਾਏ ਨਾਲੇ ਦਾ ਪਾਣੀ ਅੱਧਿਓ ਵੱਧ ਸ਼ਹਿਰ ਦਾ ਸ਼ਹਿਰ ਦਾ ਪਾਣੀ ਆ ਜਿਹੜਾ ਆਉਂਦਾ ਇਥੇ ਨਾਲਾ ਓਵਰਫਲੋ ਹੋਇਆ ਦਾ ਉੱਥੋਂ ਸੂਭਧਾ ਕੇਂਦਰ ਵਾਲੇ ਮੋੜ ਦੇ ਉੱ ਪ੍ਰਥਮ 12 ਮਹੀਨੇ ਤੋ ਪਾਲਗਿਆਰ ਪਾਣੀ ਪੈਂਦਾ ਰਹਿੰਦਾ ਓਵਰਫਲੋ ਹੋ ਕੇ ਇਹ ਇਧਰ ਕਰਤਾਰਪੁਰ ਕੋਲੀਡੋਰ ਨਾਲ ਜਾ ਕੇ ਮਿਲਦਾ ਉਧਰ ਗੁਰਰਾਮਦਾਸ ਨਗਰੀ ਨਾਲ ਅਮਰਸਰ ਮਿਲਦਾ ਇਧਰੋ ਡਿਸਟ੍ਰਿਕਟ ਗੁਰਦਾਸਪੁਰ ਨਾਲ ਮਿਲਦਾ ਜਿਹੜਾ ਸਭ ਤੋਂ ਵੱਡਾ ਡਿਸਟ੍ਰਿਕਟ ਹੈ ਗੁਰਦਾਸਪੁਰ ਉਧਰੋ ਜੰਮੂ ਕਸ਼ਮੀਰ ਹਿਮਾਚਲ ਨਾਲ ਜਾ ਮਿਲਦਾ ਇਧਰ ਰੋਡ ਲਿੰਕ ਰੋਡ ਅਸੀਂ ਪ੍ਰਸ਼ਾਸਨ ਨੂੰ ਬਹੁਤ ਮੰਗ ਪੱਤਰ ਦੇ ਚੁੱਕੇ ਜੀ ਪਾਣੀ ਦਾ ਹਲ ਕਿਤੇ ਪਾਣੀ ਉਹਨਾਂ ਨੇ ਚੜਦੇ ਪਾਸੇ ਨੂੰ ਕੱਢਿਆ ਇਧਰ ਨੂੰ ਜਾਂਦਾ ਨਹੀਂ ਅਸੀਂ ਪ੍ਰਸ਼ਾਸਨ ਸਾਹਿਬ ਨੂੰ ਮੰਗ ਕਰਦੇ ਜੀ ਨਾਲਾ ਬਣਾਓ ਇਹਦੀ ਸਫਾਈ ਕਰਾਓ ਔਰ ਲੈਂਦੇ ਪਾਸੇ ਨੂੰ ਪਾਣੀ ਕੀਤਾ ਜਾਏ ਕਿਰਨ ਜਿਹੜਾ ਹੈਗਾ ਹੋਰ ਲੋਤੀ ਨਹੀਂ ਹੱਲ ਕਰਦਾ ਮੇਰੇ ਇਹੋ ਹੀ ਅਸੀਂ ਜੋ ਦੁਕਾਨਦਾਰਾਂ ਚੋ ਇਥੇ ਨਗਰਵਾਸ਼ੀ ਦੇ ਸਾਰਿਆਂ ਦੀ ਸ਼ਹਿਰ ਜੋ ਨਾਲੇ ਰੋਡ ਬੰਦ ਕੀਤਾ ਜਾਏਗਾ ਕਿਉਂਕਿ ਅਸੀਂ ਮੰਗ ਪੱਤਰ ਮੈਡਮ ਨੂੰ ਦੇ ਚੁੱਕੇ ਆ ਫੇਰ ਰੋਡ ਬੰਦ ਕਰਾਂਗੇ ਫੇਰ ਵੀ ਅਸੀਂ ਉਹਨਾਂ ਨੂੰ ਬਹੁਤ ਜ਼ਿਆਦਾ ਟਾਈਮ ਫੇਰ ਕੰਮ ਕਰ ਚੁੱਕੇ ਆ ਪਰ ਮੰਗ ਪੱਤਰ ਦੇ ਚੁੱਕੇ ਆ ਬਹੁਤ ਜ਼ਿਆਦਾ ਇੱਕ ਦਿਨ ਨਹੀਂ 3 ਸਾਲ ਹੋ ਗਏ ਰੋਡ ਬਣੇ ਨੂੰ ਜੋ ਸ਼ਿਵਰਾਜ ਪਿਆ ਗਲਤ ਪਿਆ ਉਹਦਾ ਪਾਣੀ ਉਧਰ ਨੂੰ ਜਾਣਾ ਸ਼ਹਿਰ ਦਾ ਕੀਤਾ ਰਿਹਾ ਤੇ ਇਧਰ ਦਾ ਇਹ ਸਾਰਾ ਹਲੋ ਆਈਦਾ ਕੋਈ ਜ਼ਿਆਦਾ ਲੰਮਾ ਨਹੀਂ ਸਿਰਫ 500 ਮੀਟਰ ਤੋਂ ਘੱਟ ਨਾਲਾ ਸਾਫ਼ ਹੋਣ ਵਾਲਾ ਜਿਹੜਾ ਨੇ ਨਾਲਾ ਤੇ ਇੱਥੇ ਹੀ ਪ੍ਰਸ਼ਾਸਨ ਨੂੰ ਦਿੱਤੀ ਐਪਲੀਕੇਸ਼ਨ ਉਹ ਕਹਿੰਦੇ ਐਨਐਚ ਦਾ ਨਾਲਾ ਇਹਨੂੰ ਅਸੀਂ ਸਫਾਈ ਨਹੀਂ ਕਰਾ ਸਕਦੇ ਤੇ ਇਹਨਾਂ ਨੂੰ ਦੱਸ ਰਹੇ ਕਿ ਅਸੀਂ ਸਾਫ਼ ਕਿਨੂੰ ਕਹੀਏ ਫਿਰ ਕਰੋ ਇਹ ਨਾਲਾ ਸਾਫ਼ ਕਿੱਥੇ ਐਪਲੀਕੇਸ਼ਨ ਦਿੱਤੀ ਹੈ ਫਿਰ ਇਹ ਉਹ ਵੀ ਆ ਨੂੰ ਆ ਦੇਖਣੋ ਇਹ ਨਾਲਾ ਕੋਈ ਜ਼ਿਆਦਾ ਲੰਮਾ ਕਮ 2-3 ਬੰਦੇ 4 ਲੱਗਣ ਤੇ ਇੱਕ ਦਿਨ ਦੇ ਵਿੱਚ ਨਾਲਾ ਸਾਫ਼ ਹੋ ਜਾਂਦਾ ਤੇ ਉੱਥੇ ਪਾਣੀ ਜਾ ਕੇ ਪੁਲੀ ਦੇ ਵਿੱਚ ਪੈਂਦਾ ਵੱਡੀ ਪੁਲੀਆ ਉਧਰ ਬੰਦ ਕੀਤਾ ਤੇ ਤਰਨੂੰ ਪਾਣੀ ਕੀਤਾ ਹੋਇਆ ਬੰਦ ਚਾਲੂ ਅੱਧਿਓ ਵੱਧ ਸ਼ਹਿਰ ਦਾ ਪਾਣੀ ਉਹ ਸੁੱਟਾ ਕੇਂਦਰ ਉਹ ਵੀ ਗਲੀ ਦੇ ਵਿੱਚ ਗੰਦ ਪਿਆ ਸਾਰੀ ਦੇ ਵਿੱਚ ਸ਼ੁਦਾ ਕੇਂਦਰ ਵਾਲੀ ਗਲੀ ਚੂਹੇ ਸਾਰੇ ਪਾਸੇ ਹੋਰ ਸਾਰੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂ ਜਿਹੜੇ ਇੱਥੇ ਸਾਡੇ ਕੋਲੇ ਨੇ ਪਾਣੀ ਦੇ ਵਿੱਚ ਚੱਲ ਕਹਿਣੇ ਨਹੀਂ ਤੇ ਇੱਥੇ ਤੇ ਕੋਈ ਨੰਗੜ ਵਾਲਾ ਵੀ 2 ਕਿਲੋਮੀਟਰ ਕਹਿੰਦਾ ਵੀ ਵੜ ਪਾ ਕੇ ਚਲੇ ਜਾਈਏ ਰੋਡ ਨੂੰ ਸਾੜੀ ਦਈਏ ਇਸ ਰੋਡ ਨੂੰ ਤੇ ਜਿਹੜਾ ਨੰਗੜ ਵਾਲਾ ਦੁਕਾਨਦਾਰਾਂ ਕੋਲ ਉਹਨੇ ਇਕੱਠੇ ਆਉਣਾ ਜਿਹੜਾ 2 ਕਿਲੋਮੀਟਰ ਵੜ ਪਾ ਕੇ ਚਲੇ ਜਾਣਾ ਸੁਣੋ ਵੀ ਬੜੀ ਵਾਰ ਐਂਟੀਬੈਡੀ ਵੀ ਦੇ ਰਹੇ ਆ ਕਹਿ ਵੀ ਆ ਬੇਨਤੀ ਵੀ ਕਰ ਰਹੇ ਆ ਪਰ ਉਹ ਦੇ ਆ ਮੜਾ ਮੋਟਾ ਲੇਪਾ ਪੁਚੀ ਕਰਕੇ ਤੇ ਚਲੇ ਜਾਈ ਜਾਂਦੇ ਆ